ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਆਲੂ ਬੜੀਆ ਤੇ ਪਿਆਜ਼ ਵਾਲੀ ਕੜ੍ਹੀ ਦੀ ਰੈਸਪੀ ਲੈ ਕੇ ਆਈ ਹਾਂ। ਤੁਸੀਂ ਜਿਹੜੀ ਇਹ ਬੜੀਆ ਵਾਲੀ ਕੜ੍ਹੀ ਨਹੀਂ ਖਾਧੀ ਹੋਏਗੀ, ਸਾਡੇ ਇੱਧਰ ਬਣਾਈ ਜਾਂਦੀ ਹੈ। ਤੇ ਆਓ ਅਸੀਂ ਫਿਰ ਇਹਨੂੰ ਬਣਾਉਣਾ ਸ਼ੁਰੂ ਕਰੀਏ। ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇੱਕ ਵਾਰ ਇਹਨੂੰ ਬੜੀਆ ਪਾ ਕੇ ਬਣਾ ਕੇ ਦੇਖਿਓ, ਤੁਹਾਨੂੰ ਜ਼ਰੂਰ ਪਸੰਦ ਆਏਗੀ। ਆਓ ਇਹਨੂੰ ਫਿਰ ਬਣਾਈਏ। ਸਭ ਤੋਂ ਪਹਿਲਾਂ ਅਸੀਂ ਗੈਸ ਤੇ ਰੱਖਾਂਗੇ ਕੜਾਈ, ਗੈਸ ਨੂੰ ਔਨ ਕਰ ਦੇਵਾਂਗੇ। ਇਹਦੇ ਵਿੱਚ ਅਸੀਂ ਪਾਵਾਂਗੇ ਸਰੋਂ ਦਾ ਤੇਲ। ਇੱਥੇ ਅਸੀਂ ਇੱਕ ਕੜਛੀ ਤੋਂ ਥੋੜ੍ਹਾ ਜਿਹਾ ਵੱਧ ਤੇਲ ਪਾਇਆ ਹੈ। ਤੇਲ ਨੂੰ ਅਸੀਂ ਗਰਮ ਹੋਣ ਦੇਵਾਂਗੇ। ਹੁਣ ਅਸੀਂ ਲਵਾਂਗੇ ਬੜੀਆ। ਇੱਥੇ ਜਿਹੜੀਆਂ ਮੈਂ ਬੜੀਆ ਘਰ ਬਣਾ ਕੇ ਤਿਆਰ ਕੀਤੀਆਂ ਸੀ, ਇਹ ਉਹ ਵਾਲੀਆਂ ਬੜੀਆਂ ਨੇ। ਬੜੀਆਂ ਨੂੰ ਆਪਾਂ ਤੇਲ ਦੇ ਵਿੱਚ ਪਾ ਦੇਵਾਂਗੇ। ਇਹਨਾਂ ਨੂੰ ਪਹਿਲਾਂ ਅਸੀਂ ਭੁੰਨ ਕੇ ਤਿਆਰ ਕਰਾਂਗੇ। ਬੜੀਆ ਦੀ ਆਪਾਂ ਜਿਹੜੀ ਸਾਈਡ ਹੈ ਉਹ ਚੇਂਜ ਕਰਦੇ ਰਹਾਂਗੇ। ਬੜੀਆਂ ਨੂੰ ਅਸੀਂ ਲਾਲ ਹੋਣ ਤੱਕ ਭੁੰਨਾਂਗੇ। ਥੋੜ੍ਹੀ ਹੀ ਦੇਰ ਦੇ ਵਿੱਚ ਦੇਖਿਓ, ਜਿਹੜੀਆਂ ਬੜੀਆ ਹੈਗੀਆਂ ਭੁੱਜ ਕੇ ਲਾਲ ਹੋ ਚੁੱਕੀਆਂ ਨੇ ਤੇ ਇਹਨਾਂ ਬੜੀਆਂ ਨੂੰ ਅਸੀਂ ਕੜਾਈ ਵਿੱਚੋਂ ਕੱਢ ਲਵਾਂਗੇ ਤੇ ਇੱਕ ਪਲੇਟ ਦੇ ਵਿੱਚ ਰੱਖ ਦੇਵਾਂਗੇ। ਹੁਣ ਆਪਾਂ ਇਸੇ ਹੀ ਤੇਲ ਦੇ ਵਿੱਚ ਇੱਕ ਚਮਚ ਪਾ ਦੇਵਾਂਗੇ ਮੇਥਿਆਂ ਦਾ ਤੇ ਇੱਕ ਚਮਚ ਹੀ ਅਸੀਂ ਪਾਵਾਂਗੇ ਜੀਰਾ ਸਾਬਤਾ ਤੇ ਨਾਲ ਅਸੀਂ ਥੋੜ੍ਹੀ ਜਿਹੀ ਪਾ ਦਾਂਗੇ ਹਿੰਗ। ਇਹਨੂੰ ਅਸੀਂ ਭੁੰਨਾਂਗੇ ਚੰਗੀ ਤਰ੍ਹਾਂ। ਜਦੋਂ ਇਹ ਭੁੱਜ ਹੋ ਜਾਣਗੇ, ਫਿਰ ਨਾਲ ਹੀ ਅਸੀਂ ਪਾ ਦਾਂਗੇ ਦੋ ਪਿਆਜ਼ ਲੰਬੇ ਲੰਬੇ ਕੱਟੇ ਹੋਏ। ਪਿਆਜ਼ਾਂ ਨੂੰ ਅਸੀਂ ਭੁੰਨ ਲੈਂਦੇ ਹਾਂ ਤੇ ਇੱਧਰ ਜਿਹੜੀ ਸਾਡੀਆਂ ਬੜੀਆਂ ਹੈ, ਜਦੋਂ ਇਹ ਠੰਡੀਆਂ ਹੋ ਜਾਣ ਤੇ ਅਸੀਂ ਇਹਨਾਂ ਨੂੰ ਕੁੱਟ ਲਵਾਂਗੇ, ਕਿਉਂਕਿ ਅਸੀਂ ਜਿਹੜੀ ਆ ਸਾਬਤੀਆਂ ਬੜੀਆਂ ਨਹੀਂ ਪਾਵਾਂਗੇ ਕੜ੍ਹੀ ਦੇ ਵਿੱਚ, ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਇੱਦਾਂ ਕੁੱਟ ਕੇ ਪਾਵਾਂਗੇ। ਕੁੱਟਣ ਦੇ ਨਾਲ ਜਿਹੜੀਆਂ ਇਹ ਛੇਤੀ ਪੱਕ ਜਾਂਦੀਆਂ ਨੇ, ਜੇ ਸਾਬਤੀਆਂ ਪਾਵਾਂਗੇ ਉਹਨਾਂ ਨੇ ਪੱਕਣਾ ਨਹੀਂ ਹੈ। ਤੇ ਇੱਧਰ ਜਿਹੜਾ ਸਾਡਾ ਪਿਆਜ਼ ਹੈ ਇਹ ਲਾਲ ਹੋ ਚੁੱਕਾ ਹੈ। ਪੰਜ ਛੇ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਸੁੱਕੀਆਂ ਲਾਲ ਮਿਰਚਾਂ। ਜਦੋਂ ਪਿਆਜ਼ ਥੋੜ੍ਹਾ ਜਿਹਾ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਣਾ ਹੈ ਲਸਣ। ਜਿਹੜਾ ਇੱਥੇ ਮੈਂ ਲਸਣ ਪਾਣਾ ਹੈ, ਇਹ ਜਿਹੜਾ ਮੈਂ ਲਸਣ ਸੁਕਾ ਕੇ ਰੱਖਿਆ ਹੋਇਆ ਘਰ ਦੇ ਵਿੱਚ, ਉਹ ਵਾਲਾ ਲਸਣ ਹੈ, ਕਿਉਂਕਿ ਕਿਸੇ ਵੇਲੇ ਜਦੋਂ ਜਲਦੀ ਜਲਦੀ ਹੁੰਦੀ ਹੈ, ਲਸਣ ਛਿੱਲਣ ਦਾ ਟਾਈਮ ਨਹੀਂ ਹੁੰਦਾ, ਤੇ ਫਿਰ ਜਿਹੜਾ ਮੈਂ ਸੁਕਾ ਕੇ ਲਸਣ ਰੱਖਿਆ ਹੈ ਉਹਦੀ ਵਰਤੋਂ ਕਰਦੀ ਹਾਂ। ਤੇ ਜਿਹੜਾ ਸੁੱਕਾ ਲਸਣ ਹੈ ਉਹਨੂੰ ਜਦੋਂ ਅਸੀਂ ਪਿਆਜ਼ ਥੋੜ੍ਹੇ ਭੁੱਜ ਹੋ ਜਾਣ ਫਿਰ ਉਹਨੂੰ ਪਾਈਦਾ ਹੈ। ਜੇ ਅਸੀਂ ਪਹਿਲਾਂ ਲਸਣ ਪਾ ਦਾਂਗੇ ਤੇ ਫਿਰ ਜਿਹੜਾ ਸਾਡਾ ਮਸਾਲਾ ਉਹ ਸਾਰਾ ਸੜ ਜਾਏਗਾ, ਕਿਉਂਕਿ ਉਹਨੂੰ ਬਹੁਤ ਜਲਦੀ ਸੇਕ ਲੱਗ ਜਾਂਦਾ ਹੈ। ਦੇਖੋ, ਬਾਅਦ ਵਿੱਚ ਪਾਇਆ ਹੈ ਤਾਂ ਵੀ ਭੁੱਜ ਹੋ ਚੁੱਕਾ ਹੈ। ਤੇ ਪਿਆਜ਼ ਜਿਹੜੇ ਸਾਡੇ ਜਦੋਂ ਚੰਗੀ ਤਰ੍ਹਾਂ ਭੁੱਜ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਆਲੂ। ਜਿਹੜੀ ਅਸੀਂ ਇਹ ਕੜ੍ਹੀ ਬਣਾਉਣੀ ਹੈ, ਇਹਦੇ ਵਿੱਚ ਅਸੀਂ ਬੜੀਆ, ਆਲੂ, ਪਿਆਜ਼ ਤਿੰਨ ਚੀਜ਼ਾਂ ਪਾ ਕੇ ਬਣਾਉਣੀ ਹੈ। ਤੇ ਆਲੂਆਂ ਨੂੰ ਆਪਾਂ ਥੋੜ੍ਹੀ ਦੇਰ ਪਕਾ ਲੈਂਦੇ ਹਾਂ। ਦੋ ਆਲੂ ਅਸੀਂ ਲਏ ਆ ਇੱਥੇ। ਆਲੂ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਨਮਕ ਪਾ ਦੇਵਾਂਗੇ ਇੱਕ ਚਮਚ ਭਰ ਕੇ, ਨਾਲ ਅਸੀਂ ਪਾ ਦੇਵਾਂਗੇ ਹਲਦੀ ਪਾਊਡਰ, ਨਾਲ ਹੀ ਗਰਮ ਮਸਾਲਾ ਇੱਕ ਚਮਚ ਤੇ ਅੱਧਾ ਜਾਂ ਪੌਣਾ ਕੁ ਚਮਚ ਅਸੀਂ ਜਿਹੜੀ ਲਾਲ ਮਿਰਚ ਦਾ ਪਾ ਦਾਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ, ਮਸਾਲਿਆਂ ਨੂੰ ਭੁੰਨ ਲਵਾਂਗੇ ਚੰਗੀ ਤਰ੍ਹਾਂ। ਤੇ ਜਿਹੜੀਆਂ ਅਸੀਂ ਬੜੀਆਂ ਕੁੱਟ ਕੇ ਰੱਖੀਆਂ ਹੋਈਆਂ ਹੈ ਭੁੰਨ ਕੇ, ਉਹਨਾਂ ਨੂੰ ਵੀ ਅਸੀਂ ਨਾਲ ਹੀ ਪਾ ਦਾਂਗੇ। ਹੁਣ ਅਸੀਂ ਇਹਦੇ ਵਿੱਚ ਕ੍ਰਸ਼ ਕੀਤਾ ਹੋਇਆ ਅਦਰਕ ਤੇ ਹਰੀਆਂ ਮਿਰਚਾਂ ਪਾਵਾਂਗੇ।
ਅਦਰਕ ਤੇ ਹਰੀਆਂ ਮਿਰਚਾਂ ਨੂੰ ਥੋੜ੍ਹਾ ਜਿਹਾ ਪਕਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਅੱਧਾ ਕੁ ਗਲਾਸ ਪਾਣੀ ਦਾ ਪਾ ਕੇ ਆਲੂਆਂ ਨੂੰ ਅਸੀਂ ਢੱਕ ਕੇ ਪਕਾਵਾਂਗੇ, ਕਿਉਂਕਿ ਜਿਹੜੀ ਆ ਆਲੂ ਤੇ ਬੜੀਆ ਹੈਗੀ ਆ, ਇਹਨਾਂ ਨੂੰ ਅਸੀਂ ਢੱਕ ਕੇ ਪਕਾਉਣਾ ਹੈ ਥੋੜ੍ਹਾ ਪਾਣੀ ਪਾ ਕੇ। ਜੇ ਅਸੀਂ ਇਹਦੇ ਵਿੱਚ ਲੱਸੀ ਪਾਤੀ ਤੇ ਫਿਰ ਜਿਹੜੀ ਸਾਡੇ ਆਲੂ ਹੈ ਤੇ ਬੜੀਆ ਇਹ ਗਲਣੀਆਂ ਨਹੀਂ ਹੈ। ਇਸ ਕਰਕੇ ਅਸੀਂ ਅੱਧਾ ਕੁ ਗਲਾਸ ਜਿਹੜਾ ਪਾਣੀ ਦਾ ਪਾ ਕੇ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਆਲੂਆਂ ਨੂੰ ਅਸੀਂ ਪਹਿਲਾਂ ਪਕਾਉਣਾ ਹੈ, ਠੀਕ ਹੈ। ਇਹਨੂੰ ਢੱਕ ਦਿੰਦੇ ਹਾਂ। ਦੂਸਰੀ ਸਾਈਡ ਤੇ ਅਸੀਂ ਇੱਧਰ ਲੈ ਲਵਾਂਗੇ ਆਪਣਾ ਦਹੀਂ ਜਾਂ ਲੱਸੀ। ਇੱਥੇ ਮੈਂ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲਿਆ ਹੈ, ਉਹਦੇ ਵਿੱਚ ਪਾਣੀ ਪਾ ਲਿਆ ਹੈ ਥੋੜ੍ਹਾ ਜਿਹਾ, ਦਹੀਂ ਨੂੰ ਥੋੜ੍ਹਾ ਲੱਸੀ ਵਾਂਗ ਪਤਲਾ ਕਰ ਲਿਆ ਹੈ। ਇਹਦੇ ਵਿੱਚ ਆਪਾਂ 3-4 ਚਮਚ ਭਰ ਕੇ ਅਸੀਂ ਬੇਸਨ ਦੇ ਪਾ ਦੇਵਾਂਗੇ। ਚਮਚ ਜਿਹੜਾ ਛੋਟਾ ਚਮਚ ਹੈ, ਉਹ ਆਪਾਂ 3-4 ਚਮਚ ਪਾਣੇ ਹੈ। ਅੱਧਾ ਚਮਚ ਹਲਦੀ ਦਾ ਅਸੀਂ ਦਹੀਂ ਦੇ ਵਿੱਚ ਹੀ ਪਾ ਦਾਂਗੇ। ਇਹਦੇ ਨਾਲ ਜਿਹੜਾ ਕੜ੍ਹੀ ਦਾ ਕਲਰ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ ਆਉਂਦਾ ਹੈ। ਅੱਧਾ ਚਮਚ ਹੀ ਪਾਣਾ ਹੈ, ਜ਼ਿਆਦਾ ਨਹੀਂ ਪਾਣਾ ਹੈ। ਤੇ ਇੱਧਰ ਜਿਹੜਾ ਸਾਡਾ ਬੈਟਰ ਹੈਗਾ, ਦੇਖੋ ਦਹੀਂ ਵਾਲਾ ਚੰਗੀ ਤਰ੍ਹਾਂ ਫੈਂਟ ਹੋ ਚੁੱਕਾ ਹੈ। ਹੁਣ ਅਸੀਂ ਇੱਕ ਵਾਰ ਢੱਕਣ ਚੱਕ ਕੇ ਦੇਖ ਲੈਂਦੇ ਹਾਂ ਕਿ ਜਿਹੜੇ ਸਾਡੇ ਆਲੂ ਵਗੈਰਾ ਉਹ ਪੱਕੇ ਆ ਜਾਂ ਨਹੀਂ। ਪਾਣੀ ਦੇਖੋ ਕਾਫੀ ਹੱਦ ਤੱਕ ਸਾਰਾ ਸੁੱਕ ਚੁੱਕਾ ਹੈ। ਤੇ ਹੁਣ ਅਸੀਂ ਇੱਕ ਵਾਰ ਕੜਛੀ ਮਾਰ ਕੇ ਦੇਖ ਲੈਂਦੇ ਹਾਂ। ਦੇਖੋ ਜਿਹੜੇ ਇੱਧਰ ਆਲੂ ਤੇ ਬੜੀਆ ਹੈਗੀਆਂ, ਇਹ ਪੱਕ ਚੁੱਕੀਆਂ ਨੇ। ਜਦੋਂ ਆਲੂ ਪੱਕ ਜਾਣ ਤੇ ਫਿਰ ਅਸੀਂ ਇਹਦੇ ਵਿੱਚ ਜਿਹੜਾ ਬੇਸਨ ਘੋਲ ਕੇ ਰੱਖਿਆ ਹੈ ਦਹੀਂ ਦੇ ਵਿੱਚ, ਉਹ ਅਸੀਂ ਪਾ ਦਾਂਗੇ ਕੜਾਹੀ ਦੇ ਵਿੱਚ। ਤੇ ਇਸੇ ਹੀ ਬਾਉਲ ਨੂੰ ਆਪਾਂ ਥੋੜ੍ਹਾ ਜਿਹਾ ਇਹਦੇ 'ਚ ਪਾਣੀ ਪਾ ਕੇ ਨਾਲੇ ਇਹਨੂੰ ਧੋ ਲਵਾਂਗੇ ਤੇ ਨਾਲੇ ਜਿਹੜਾ ਪਾਣੀ ਹੈਗਾ ਉਹ ਆਪਾਂ ਇੱਧਰ ਪਾ ਦਾਂਗੇ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਹੋਰ। ਪਾਣੀ ਪਾਉਣ ਤੋਂ ਬਾਅਦ ਅਸੀਂ ਕੜ੍ਹੀ ਰਿੱਝਣ ਨੂੰ ਰੱਖ ਦੇਵਾਂਗੇ ਤੇ ਲਗਾਤਾਰ ਜਿਹੜੀ ਕੜਛੀ ਉਹਨੂੰ ਚਲਾਉਂਦੇ ਰੱਖਾਂਗੇ, ਵਿੱਚ ਵਿੱਚ ਆਈ ਜਾਵਾਂਗੇ ਤੇ ਚਲਾਈ ਜਾਵਾਂਗੇ। ਜਦੋਂ ਕੜ੍ਹੀ ਰੇਝੇ ਪੈ ਜਾਏਗੀ, ਫਿਰ ਅਸੀਂ ਕੜਛੀ ਨੂੰ ਚਲਾਉਣਾ ਜਿਹੜੀ ਬੰਦ ਕਰ ਦੇਵਾਂਗੇ। ਦੇਖੋ, ਜਦੋਂ ਕੜ੍ਹੀ ਇੱਦਾਂ ਰਿੱਝਣੀ ਸ਼ੁਰੂ ਹੋ ਜੇ, ਫਿਰ ਅਸੀਂ ਜਿਹੜੀ ਕੜਛੀ ਆ ਉਹ ਨਹੀਂ ਚਲਾਵਾਂਗੇ।
ਜਦੋਂ ਵੀ
ਆਲੂ ਪਾ ਕੇ ਅਸੀਂ ਕੜ੍ਹੀ ਬਣਾਉਣੀ ਹੋਵੇ ਤੇ ਜਿਹੜੇ ਆਲੂ ਹੈਗੇ ਉਹਨਾਂ ਨੂੰ ਪਹਿਲਾਂ ਵੱਖਰਾ ਪਕਾ ਲਵੋ ਥੋੜ੍ਹਾ ਜਿਹਾ ਪਾਣੀ ਪਾ ਕੇ। ਇੱਦਾਂ ਜਿਹੜੇ ਆਲੂ ਆ ਉਹ ਛੇਤੀ ਪੱਕ ਜਾਂਦੇ ਆ। ਜੇ ਅਸੀਂ ਇੱਦਾਂ ਨਹੀਂ ਪਕਾਵਾਂਗੇ ਤੇ ਬਾਅਦ ਵਿੱਚ ਜਿਹੜੇ ਸਾਡੇ ਆਲੂ ਆ ਉਹ ਕੱਚੇ ਰਹਿ ਜਾਣਗੇ। ਇੱਧਰ ਜਿਹੜੀ ਸਾਡੀ ਕੜ੍ਹੀ ਹੈ ਰੇਝੇ ਦੇਖੋ ਪੈ ਚੁੱਕੀ ਹੈ ਤੇ ਆਪਾਂ ਨਾ ਥੋੜ੍ਹੀ ਜਿਹੀ ਕਸੂਰੀ ਮੇਥੀ ਉੱਪਰੋਂ ਦੀ ਪਾ ਦੇਵਾਂਗੇ ਤੇ ਇਹਨੂੰ ਅਸੀਂ ਪਕਾਵਾਂਗੇ ਘੱਟੋ ਘੱਟ ਅੱਧਾ ਪੌਣਾ ਘੰਟਾ ਤੱਕ। ਜਦੋਂ ਕੜ੍ਹੀ ਇੱਕ ਵਾਰੀ ਰੇਝੇ ਪੈ ਜਾਵੇ, ਫਿਰ ਅਸੀਂ ਇਹਨੂੰ ਮੱਠੇ ਸੇਕ ਤੇ ਕਰ ਦੇਵਾਂਗੇ ਤੇ ਮੱਠੇ ਸੇਕ ਤੇ ਅਸੀਂ ਇਹਨੂੰ ਰਿੱਝਣ ਦੇਵਾਂਗੇ। ਜਿੰਨੀ ਜ਼ਿਆਦਾ ਕੜ੍ਹੀ ਰਿੱਝੇਗੀ, ਉਨੀ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗੀ। ਕੜ੍ਹੀ ਬਣਾਉਣ ਵੇਲੇ ਇੱਕ ਗੱਲ ਦਾ ਇਹ ਵੀ ਧਿਆਨ ਰੱਖਿਆ ਕਰੋ, ਜਿਹੜਾ ਤੁਸੀਂ ਦਹੀਂ ਲੈਣਾ ਹੋਵੇ, ਦਹੀਂ ਕੋਸ਼ਿਸ਼ ਕਰੋ ਕਿ ਇੱਕ ਅੱਧਾ ਦਿਨ ਹੀ ਪੁਰਾਣਾ ਹੋਵੇ, ਜ਼ਿਆਦਾ ਦਹੀਂ ਪੁਰਾਣਾ ਨਾ ਹੋਵੇ, ਤਾਜ਼ਾ ਹੋਵੇ ਤੇ ਸਭ ਤੋਂ ਵਧੀਆ। ਜਿਹੜੀ ਕੜ੍ਹੀ ਹੈਗੀ ਆ ਫਿਰ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਜਿੰਨਾ ਜ਼ਿਆਦਾ ਖੱਟਾ ਦਹੀਂ ਹੋਏਗਾ ਨਾ, ਕੜ੍ਹੀ ਸਵਾਦ ਨਹੀਂ ਬਣੇਗੀ, ਜਾਂ ਪੁਰਾਣਾ ਦਹੀਂ ਹੋਏਗਾ। ਇਸ ਕਰਕੇ ਤਾਜ਼ਾ ਦਹੀਂ ਵਰਤੋ, ਉਹਦੇ ਨਾਲ ਜਿਹੜੀ ਕੜ੍ਹੀ ਹੈ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਆਪਾਂ ਇਹਨੂੰ ਰਿਝਾਵਾਂਗੇ ਥੋੜ੍ਹੀ ਦੇਰ ਹੋਰ। ਅੱਧਾ ਘੰਟਾ ਹੋ ਚੁੱਕਾ ਹੈ ਕੜ੍ਹੀ ਰਿੱਝਦੀ ਨੂੰ ਤੇ ਅਸੀਂ ਹੁਣ ਇਹਨੂੰ 10 ਕੁ ਮਿੰਟ ਹੋਰ ਪਕਾਵਾਂਗੇ। 10 ਮਿੰਟ ਬਾਅਦ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ। ਇੱਧਰ ਜਿਹੜੀ ਸਾਡੀ ਕੜ੍ਹੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਇੱਕ ਵਾਰ ਤੁਸੀਂ ਇੱਦਾਂ ਦੀ ਜਿਹੜੀ ਕੜ੍ਹੀ ਹੈ ਆਲੂ ਬੜੀਆ ਵਾਲੀ ਜ਼ਰੂਰ ਬਣਾ ਕੇ ਦੇਖੋ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਜਦੋਂ ਇੱਕ ਵਾਰ ਬਣਾਓਗੇ ਨਾ, ਤੁਹਾਨੂੰ ਪੱਕਾ ਪਸੰਦ ਆਏਗੀ। ਪਕੌੜਿਆਂ ਵਾਲੀ ਕੜ੍ਹੀ ਨਾਲੋਂ ਵੀ ਜ਼ਿਆਦਾ ਸਵਾਦ ਹੁੰਦੀ ਹੈ ਇਹ ਵਾਲੀ ਕੜ੍ਹੀ। ਤੇ ਕੜ੍ਹੀ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।